ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਕੱਲ੍ਹ ਹੀ ਆਜ਼ਾਦੀ ਦਿਹਾੜਾ ਨਿਕਲ ਕੇ ਗਿਆ ਜੀ। 78ਵਾਂ ਆਜ਼ਾਦੀ ਦਿਹਾੜਾ ਮਨਾਇਆ ਹੈ Bharat ਦੇ ਲੋਕਾਂ ਨੇ ਔਰ ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ 11ਵੀਂ ਵਾਰ ਸੰਬੋਧਨ ਕੀਤਾ ਜੀ ਲੋਕਾਂ ਨੂੰ।
ਬਿਲਕੁਲ ਜੀ, ਲੰਘੇ ਕੱਲ 78ਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਲਾਲ ਕਿਲੇ ਤੋਂ Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 11ਵੀਂ ਵਾਰ ਸੰਬੋਧਨ ਕੀਤਾ, 11ਵੀਂ ਵਾਰ ਉਹਨਾਂ ਨੇ ਤਿਰੰਗਾ ਲਹਿਰਾਇਆ। ਪਰ ਮੈਂ ਇੱਕ ਰਿਪੋਰਟ ਪੜ੍ਹੀ, ਪੰਡਿਤ ਜਵਾਹਰ ਲਾਲ ਨਹਿਰੂ ਨੇ 17 ਵਾਰ ਲਾਲ ਕਿਲੇ ਤੋਂ ਤਿਰੰਗਾ ਲਹਿਰਾਇਆ, ਇੰਦਰਾ ਗਾਂਧੀ ਨੇ 16 ਵਾਰ ਲਹਿਰਾਇਆ ਤੇ Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 11ਵੀਂ ਵਾਰ ਲਹਿਰਾਇਆ। ਦੂਜੀ ਗੱਲ ਇਹ ਕਿ Bharat ਦੇ ਪ੍ਰਧਾਨ ਮੰਤਰੀ ਨੇ ਕੱਲ 103 ਮਿੰਟ ਲੰਮਾ ਭਾਸ਼ਣ ਦਿੱਤਾ। 103 ਮਿੰਟਾਂ ਦੇ ਵਿੱਚ ਇਹਨਾਂ ਨੇ G20 ਸੰਮੇਲਨ ਦੀ ਗੱਲ ਵੀ ਕੀਤੀ ਹੈ, ਇਹਨਾਂ ਨੇ ਦੇਸ਼ ਦੀ ਤਰੱਕੀ ਦੀ ਗੱਲ ਵੀ ਕੀਤੀ ਹੈ, ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਦੇਸ਼ ਦੇ ਵਿੱਚ ਨੌਕਰੀਆਂ ਬਹੁਤ ਪੈਦਾ ਹੋ ਰਹੀਆਂ, ਇਹਨਾਂ ਨੇ ਹੋਰ ਬੜੇ ਮਸਲਿਆਂ ਤੇ ਚਰਚਾ ਛੇੜੀ ਹੈ ਤੇ ਨਾਲ ਨਾਲ ਇਹਨਾਂ ਨੇ ਪੱਛਮੀ ਬੰਗਾਲ ਦੇ ਕੋਲਕਾਤਾ ਖੇਤਰ ਦੇ ਵਿੱਚ ਇੱਕ ਟ੍ਰੇਨਿੰਗ ਡਾਕਟਰ ਦੇ ਨਾਲ ਜੋ ਜਬਰ ਜਨਾਹ ਕਰਕੇ ਕਤਲ ਕੀਤਾ ਗਿਆ, ਉਹਦੇ ਬਾਰੇ ਵੀ ਕਿਹਾ ਜੀ ਕਿ ਇਹੋ ਜਿਹੇ ਦੋਸ਼ੀਆਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਫਿਰ ਇਹਨਾਂ ਨੇ ਇਹ ਗੱਲ ਕਹੀ ਹੈ ਕਿ 2047 ਦੇ ਵਿੱਚ ਦੇਸ਼ ਹੈ ਜਿਹੜਾ Bharat ਦੇਸ਼, ਇਹ ਇਕਨੋਮੀ ਦੇ ਪੱਖ ਤੋਂ ਨੰਬਰ 1 ਹੋਊਗਾ, ਅਵਲ ਹੋਊਗਾ ਸਭ ਤੋਂ। ਦੇਖੋ 2047 ਤੱਕ ਹਾਲੇ 23 ਵਰੇ ਬਾਕੀ ਆ, ਅਸੀਂ 2024 ਦੇ ਵਿੱਚੋਂ ਲੰਘ ਰਹੇ ਆ, 23 ਵਰੇ ਹੋਰ ਪਾਵਾਂਗੇ ਤਾਂ 47 ਬਣਦਾ। ਵੇਹਨੇ ਭਾਈ ਉਦੋਂ ਤੱਕ ਕੀ ਬਣਦਾ, ਕਿਹੜੇ ਰਾਜੇ ਦੀ ਪਰਜਾ ਹੁੰਦੀ ਆ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ Bharat ਲਗਾਤਾਰ ਮਜ਼ਬੂਤੀ ਵੱਲ ਵਧ ਰਿਹਾ ਤੇ Bharat ਦੀ ਤਰੱਕੀ ਦੇ ਉੱਤੇ ਪੂਰੀ ਦੁਨੀਆ ਮਾਣ ਕਰਦੀ ਹੈ। ਫਿਰ ਉਹਨਾਂ ਨੇ ਜਿਹੜੀਆਂ ਰਾਜਨੀਤਿਕ ਗੱਲਾਂ ਕਰਨੀਆਂ ਹੁੰਦੀਆਂ, ਰਾਜਨੀਤੀ 'ਚ ਪਰਿਵਾਰਵਾਦ ਨਹੀਂ ਹੋਣਾ ਚਾਹੀਦਾ, ਪਹਿਲੇ ਦੇਸ਼ ਨੂੰ ਇਉਂ ਲੁੱਟ ਕੇ ਅਸੀਂ ਦੇਸ਼ ਨੂੰ ਇਉਂ ਬਚਾ ਲਿਆ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਹੁਣ ਪਹਿਲੇ ਵਾਲੇ ਪਿੱਟਣੇ ਬੰਦ ਕਰਨੇ ਚਾਹੀਦੇ ਆ। ਪਹਿਲੇ ਕੀ ਕਰਕੇ, ਫਲਾਂ ਕਰਕੇ, ਟੀਮ ਕਰ ਲਏ। ਤੀਜੀ ਵਾਰ ਤੁਹਾਡੀ ਸਰਕਾਰ ਆਈ ਹੈ, ਕਿਹੜਾ 3 ਮਹੀਨੇ ਪਹਿਲਾਂ ਆਈ ਆ, ਉਹਨਾਂ ਨੂੰ ਭੁੱਲ ਜਾਓ। ਜੇ ਉਹਨਾਂ ਨੇ ਕੁਝ ਨਹੀਂ ਕੀਤਾ ਉਹ ਨਹੀਂ ਆ ਰਹੇ। ਤੁਹਾਨੂੰ ਮੌਕਾ ਮਿਲਦਾ, ਤੁਸੀਂ ਵਾਰ-ਵਾਰ ਚਮਤਕਾਰ ਕਰਕੇ ਦਿਖਾਓ। ਸੋ ਗੱਲ ਇਹ ਜੀ ਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸੰਬੋਧਨ ਕੀਤਾ ਤੇ ਬਾਕੀ ਹਿੱਸਿਆਂ ਦੇ ਵਿੱਚ ਕਿਸੇ ਥਾਂ ਦੇ ਉੱਤੇ ਕਿਸੇ ਮੰਤਰੀ ਨੇ, ਕਿਸੇ ਥਾਂ ਦੇ ਉੱਤੇ ਕਿਸੇ ਮੰਤਰੀ ਨੇ ਤਿਰੰਗਾ ਲਹਿਰਾਇਆ ਤੇ ਦੇਸ਼ ਦੇ ਲੋਕਾਂ ਨੇ 78ਵਾਂ ਆਜ਼ਾਦੀ ਦਿਹਾੜਾ ਮਨਾਇਆ ਜੀ।
ਜੀ ਬਿਲਕੁਲ। ਪਰ ਟਹਿਣਾ ਸਾਹਿਬ, ਇਸ ਮੌਕੇ ਜੇ Punjab ਦੇ ਮੁੱਖ ਮੰਤਰੀ ਸਾਹਿਬ ਦੀ ਆਪਾਂ ਗੱਲ ਕਰੀਏ ਤਾਂ Punjab ਦੇ ਮੁੱਖ ਮੰਤਰੀ ਦੇ ਵੱਲੋਂ ਬੁਲੇਟ ਪ੍ਰੂਫ ਕੈਬਿਨ ਦੇ ਵਿੱਚੋਂ ਸੰਬੋਧਨ ਕਰਨ ਦੇ ਉੱਪਰ ਕਹਿੰਦੇ ਕਾਫੀ ਸਾਰੇ ਸਵਾਲ ਜਿਹੜੇ ਉਹ ਉੱਠੇ ਨੇ।
ਬਿਲਕੁਲ ਜੀ, ਇਹਦੇ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਵੀ ਲੰਘੇ ਕੱਲ ਲਾਲ ਕਿਲੇ ਤੇ ਨਾ ਜਦੋਂ Bharat ਦੇ ਪ੍ਰਧਾਨ ਮੰਤਰੀ ਨੇ ਸੰਬੋਧਨ ਕੀਤਾ, ਉਦੋਂ ਲੋਕਾਂ ਦੇ ਵਿੱਚ ਜਿੱਥੇ ਕੁਰਸੀਆਂ ਲੱਗੀਆਂ ਸੀ, ਉਹਨਾਂ ਕੁਰਸੀਆਂ ਦੇ ਵਿੱਚੋਂ ਇੱਕ ਕੁਰਸੀ ਦੇ ਉੱਤੇ ਰਾਹੁਲ ਗਾਂਧੀ ਹੋਰੀ ਵੀ ਬੈਠੇ ਸੀਗੇ। ਪਰ ਕਾਂਗਰਸ ਨੇ ਇਸ ਗੱਲ ਦੇ ਉੱਤੇ ਸਵਾਲ ਕੀਤੇ ਕਿ ਰਾਹੁਲ ਗਾਂਧੀ ਨੂੰ ਬਣਦਾ ਸਨਮਾਨ ਨਹੀਂ ਦਿੱਤਾ ਗਿਆ। ਉਹ ਕਹਿੰਦੇ ਵੀ ਰਾਹੁਲ ਗਾਂਧੀ ਹੈਗੇ ਜੀ ਸੰਸਦ ਦੇ ਵਿੱਚ ਵਿਰੋਧੀ ਦਲ ਦੇ ਨੇਤਾ, ਇਹਨਾਂ ਨੂੰ ਅਖੀਰਲੀ ਕੁਰਸੀ ਤੋਂ ਇੱਕ ਪਹਿਲਾਂ ਵਾਲੀ ਲਾਈਨ ਦੇ ਵਿੱਚ ਬਿਠਾਇਆ ਗਿਆ ਵੀ ਇਹਨਾਂ ਨੇ ਅਪਮਾਨ ਕੀਤਾ ਜਾਣਬੁੱਝ ਕੇ। ਤੇ ਹੁਣ ਉੱਤਰ ਦਿੱਤਾ ਜੀ ਸਰਕਾਰ ਨੇ, ਉਹ ਕਹਿੰਦੇ ਵੀ ਅਸੀਂ ਮੂਹਰਲੀਆਂ ਕੁਰਸੀਆਂ ਦੇ ਉੱਤੇ ਓਲੰਪਿਕ ਵਾਲੇ ਜਿਹੜੇ ਆ, ਜਿਹੜੇ ਪੈਰਿਸ ਓਲੰਪਿਕ ਵਾਲੇ ਆ ਖਿਡਾਰੀ, ਉਹਨਾਂ ਨੂੰ ਬਿਠਾਉਣਾ ਸੀਗਾ, ਇਸ ਕਰਕੇ ਤੁਹਾਨੂੰ ਇਹ ਕੁਰਸੀ ਮਿਲੀ ਆ। ਮਤਲਬ ਇੱਥੇ ਕੁਰਸੀ ਵਾਲਾ ਰੌਲਾ ਪੈ ਗਿਆ ਸੀਗਾ। ਦੂਜੀ ਗੱਲ ਤੁਸੀਂ Punjab ਦੇ ਮੁੱਖ ਮੰਤਰੀ ਵਾਲੀ ਕੀਤੀ ਹੈ। Punjab ਦੇ ਮੁੱਖ ਮੰਤਰੀ ਦੇ ਵੱਲੋਂ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ ਕੇ jalandhar ਦੇ ਵਿੱਚ ਸੰਬੋਧਨ ਕਰਨਾ, ਇਹ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਜ਼ਰੂਰ ਆ, ਕਿਉਂਕਿ ਲੱਗਦਾ ਨਹੀਂ ਸੀ ਵੀ ਇਦਾਂ ਹੋਊਗਾ। ਪਰ ਉਹ ਕਿਹੜੀਆਂ ਮਜਬੂਰੀਆਂ, ਹੁਣ ਸਵਾਲ ਇਹ ਆ। ਹਾਂ, ਜਿੰਨਾ ਕੁ ਮੈਂ ਬਿਆਨ ਪੜ੍ਹਦਾ ਰਿਹਾ, ਕੁਝ ਕੁ ਦਿਨਾਂ ਦੇ ਵਿੱਚ ਮੈਂ ਬਿਆਨ ਪੜ੍ਹੇ ਆ, ਗੁਰਪਤਵੰਤ ਪੰਨੂ ਨੇ ਇਹ ਗੱਲ ਕਹੀ ਸੀ ਕਿ ਐਤਕੀ ਅਸੀਂ ਮੁੱਖ ਮੰਤਰੀ ਨੂੰ ਤਿਰੰਗਾ ਨਹੀਂ ਲਹਿਰਾਉਣ ਦੇਵਾਂਗੇ। ਸ਼ਾਇਦ ਕੋਈ ਇਸ ਕਾਰਨ ਕਰਕੇ ਉਹਨਾਂ ਦੇ ਵੱਲੋਂ ਇਹ ਬੁਲਟ ਪ੍ਰੂਫ ਕੈਬਨ ਦਾ ਪ੍ਰਬੰਧ ਕੀਤਾ ਗਿਆ ਹੋਵੇ। ਪਰ ਜਿਵੇਂ ਆਪਾਂ ਕਿਸੇ ਸ਼ੀਸ਼ੇ ਦੇ ਕੈਬਨ ਦੇ ਵਿੱਚ ਖੜ ਕੇ ਸੰਬੋਧਨ ਕਰਦੇ ਆ, ਇਹ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ ਕੇ ਮੁੱਖ ਮੰਤਰੀ ਨੇ ਸੰਬੋਧਨ ਕੀਤਾ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, Punjab ਪੁਲਿਸ ਨੇ ਕੁਝ ਕੁ ਦਿਨ ਪਹਿਲਾਂ ਹੀ 16 ਲੱਖ ਰੁਪਏ ਦੇ ਵਿੱਚ ਇਹ ਬੁਲਟ ਪ੍ਰੂਫ ਕੈਬਨ ਖਰੀਦਿਆ, ਇਹ ਵੀ ਪਤਾ ਲੱਗਾ। ਸੋ ਮੁੱਖ ਮੰਤਰੀ ਨੇ ਗੱਲ ਕਹੀ ਉੱਥੇ ਵੀ ਭਾਈ ਅਸੀਂ Punjab ਪੁਲਿਸ ਦੇ ਵਿੱਚ 10,000 ਨੌਕਰੀਆਂ ਨਵੀਆਂ ਕੱਢ ਰਹੇ ਹਾਂ। ਫਿਰ ਉਹਨਾਂ ਨੇ ਗੱਲ ਕਹੀ ਹੈ ਵੀ Punjab ਦੇ ਵਿੱਚ 13,000 ਤੇ ਕੁਝ ਸੌ ਨਸ਼ਾ ਤਸਕਰਾਂ ਦੇ ਉੱਤੇ ਪਰਚੇ ਦਰਜ ਹੋਏ ਆ, 10,000 ਦੀ ਗ੍ਰਿਫਤਾਰੀ ਹੋਈ ਹੈ, 300 ਤੋਂ ਵੱਧ ਤਸਕਰਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ। ਉਹਨਾਂ ਨੇ ਆਹ ਗੱਲਾਂ ਬਾਤਾਂ ਕਹੀਆਂ। ਉਹਨਾਂ ਨੇ ਕਿਹਾ ਜੀ ਕਿ SSF ਯਾਨੀ ਕਿ ਸੜਕ ਸੁਰੱਖਿਆ ਫੋਰਸ ਆ ਜਿਹੜੀ, ਤੇ ਜਿਹੜੀ ਅਸੀਂ Punjab 'ਚ ਯੋਜਨਾ ਸਕੀਮ ਲੈ ਕੇ ਆਏ ਆ, ਇਹਨੂੰ ਹੁਣ ਬਾਕੀ ਗੁਆਂਢੀ ਸੂਬਿਆਂ ਵਾਲੇ ਵੀ ਫੋਲੋ ਕਰ ਰਹੇ ਆ ਵੀ ਭਾਈ ਸਾਨੂੰ ਵੀ ਦੱਸੋ ਵੀ ਅਸੀਂ ਵੀ ਇਦਾਂ ਦਾ ਯੋਗ ਉਪਰਾਲਾ ਕਰਨਾ, ਸਹਿਯੋਗ ਉਪਰਾਲਾ ਕਰਨਾ। ਸੋ ਉਹਨਾਂ ਨੇ ਆਹ ਗੱਲਾਂ ਕੀਤੀਆਂ, ਜਿਵੇਂ ਕਿ jalandhar ਦੇ ਵਿੱਚ ਰਾਜ ਪੱਧਰੀ ਸਮਾਗਮ ਦੇ ਵਿੱਚ ਭਗਵੰਤ ਮਾਨ ਨੇ ਆਜ਼ਾਦੀ ਦਿਹਾੜੇ ਮੌਕੇ ਸੰਬੋਧਨ ਕੀਤਾ, ਉਵੇਂ ਹੀ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਆ ਜਿਹੜੇ, ਉਹਨਾਂ ਨੇ ਬਠਿੰਡੇ 'ਚ ਕੀਤਾ। ਉਵੇਂ ਹੀ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ ਖੇਤੀਬਾੜੀ ਮੰਤਰੀ, ਉਹਨਾਂ ਨੇ amritsar ਦੇ ਵਿੱਚ ਕੀਤਾ। ਉਵੇਂ ਹੀ ਜੈ ਕਿਸ਼ਨ ਸਿੰਘ ਰੋੜੀ ਜਿਹੜੇ ਕਿ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ, ਇਹਨਾਂ ਨੇ ਰੂਪਨਗਰ ਦੇ ਵਿੱਚ ਕੀਤਾ ਤੇ ਬਾਕੀ ਮੰਤਰੀਆਂ ਨੇ ਵੱਖ-ਵੱਖ ਥਾਵਾਂ ਤੇ ਸੰਬੋਧਨ ਕੀਤਾ। ਉਦਾਂ ਵੈਸੇ ਲੰਘੇ ਕੱਲ ਕਿਸਾਨ ਜਥੇਬੰਦੀਆਂ ਦੇ ਇੱਕ ਹਿੱਸੇ ਨੇ ਟਰੈਕਟਰ ਮਾਰਚ ਵੀ ਕੀਤੇ ਆ, ਉਹਨਾਂ ਨੇ amritsar ਦੇ ਵਿੱਚ ਵੀ ਕੀਤੇ ਟਰੈਕਟਰ ਮਾਰਚ, ਹੋਰ ਥਾਵਾਂ ਤੇ ਵੀ ਭਾਈ MSP ਦੀ ਕਾਨੂੰਨੀ ਗਰੰਟੀ ਦੇ ਲਈ। ਤੇ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਬਰਨਾਲਾ ਖੇਤਰ ਦੇ ਵੱਲ ਡਾਕਟਰ ਬਲਜੀਤ ਕੌਰ ਜਿਹੜੇ ਕੈਬਨਿਟ ਮੰਤਰੀ ਨੇ, ਉਹ ਤਿਰੰਗਾ ਲਹਿਰਾਉਣ ਗਏ ਸੀ, ਕਿਸਾਨਾਂ ਨੇ ਉੱਥੇ ਘੇਰ ਕੇ ਉਹਨਾਂ ਨੂੰ ਸਵਾਲ ਵੀ ਕੀਤੇ ਆ ਜੀ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਤੇ ਸਭ ਕੁਝ ਦੇ ਵਿੱਚ ਇੱਕ ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਜੀ ਸੋਸ਼ਲ ਮੀਡੀਆ ਦੇ ਉੱਪਰ, ਗਲਤ ਰਾਸ਼ਟਰੀ ਗੀਤ ਗਾਉਣ ਵਾਲਾ ਇੱਕ ਕਹਿੰਦੇ ਵੀ ਬੰਦਾ ਉਹ ਨੇਤਾ ਦੱਸਿਆ ਜਾ ਰਿਹਾ ਆਮ ਆਦਮੀ ਪਾਰਟੀ ਦਾ, ਤੇ ਹੁਣ ਉਹਦੇ ਉੱਪਰ ਕਾਰਵਾਈ ਦੀ ਮੰਗ ਉੱਠੀ ਹੈ ਜੀ।
ਦੇਖੋ, ਗੱਲ ਤਾਂ ਇਹ ਆ ਵੀ ਜੇਕਰ ਨਹੀਂ ਰਾਸ਼ਟਰੀ ਗੀਤ ਤਾਂ ਵੇਲਣੇ 'ਚ ਬਾਂਹ ਥੋੜੀ ਆਈ ਹੈ, ਫਿਰ ਉਹਦੇ ਕੋਲੋਂ ਪੇਸ਼ਕਾਰੀ ਕਰਵਾ ਲਓ ਜਿਹਨੂੰ ਕਰਨੀ ਆਉਂਦੀ ਹੈ। ਪਰ ਸਾਡੇ ਦੇਸ਼ ਦੇ ਤੇ ਖਾਸ ਕਰਕੇ ਸਾਡੇ ਸੂਬੇ ਦੇ ਘੜੰਮ ਚੌਧਰੀ ਨੇਤਾ ਜਿਹੜੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਜੀ ਕਿ ਅਸੀਂ ਕਰਨਾ ਕੀ ਹੈ, ਤੇ ਇਹ ਆਪਦੀ ਮਿੱਟੀ ਆਪੇ ਪਟਾਉਂਦੇ ਤੇ ਨਾਲੇ ਰਾਸ਼ਟਰੀ ਗੀਤ ਦਾ ਅਪਮਾਨ ਕਰਕੇ ਸਾਡੇ ਸਭ ਦੇ ਸਨਮਾਨ ਨੂੰ ਸੱਟ ਵੀ ਮਾਰਦੇ ਆ। ਬੱਚੇ ਬੱਚੇ ਨੂੰ ਵੀ ਇਹ ਗੀਤ ਆਉਂਦਾ, ਜਨ ਗਨ ਮਨ ਅਧਿਨਾਇਕ ਜਾਇਆ ਹੈ Bharat ਭਾਗਿਆ ਵਿਧਾਤਾ, ਪਰ ਉਹਨੂੰ ਇਸ ਤੋਂ ਬਾਅਦ ਗੱਲ ਹੀ ਨਹੀਂ ਆਉਂਦੀ, ਨਮ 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 ਕਰਕੇ ਤੇ ਉਹਨੇ ਜਾਇਆ ਹੈ ਜਾਇਆ ਹੈ ਜਾਇਆ ਹੈ ਦੇ ਉੱਤੇ ਆ ਗਿਆ। ਇਹ ਜਦੋਂ ਉਹਨੇ ਦੀਨਾਨਗਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਉਹਨੇ ਇਹ ਰਾਸ਼ਟਰੀ ਗੀਤ ਪੇਸ਼ ਕੀਤਾ, ਮਾਈਕ ਦੇ ਮੂਹਰੇ ਖੜ ਕੇ ਕੀਤਾ, ਉੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਸੀ ਤੇ ਲੋਕ ਵੀ ਮੈਂ ਹੈਰਾਨ ਆ, ਮੂਰਖ ਮੱਤੇ ਲੋਕਾਂ ਨੇ ਤਾੜੀਆਂ ਬੜੀਆਂ ਮਾਰੀਆਂ। ਮੇਰਾ ਖਿਆਲ ਹੈ ਵੀ ਲੋਕ ਇਹਦੇ ਤੋਂ ਵੀ ਗਏ ਗੁਜ਼ਰੇ ਹੋਣੇ ਆ, ਲੋਕਾਂ ਨੂੰ ਕੁਛ ਵੀ ਨਹੀਂ ਆਉਂਦਾ ਹੋਣਾ, ਇਹਨੂੰ ਦੋ ਲਾਈਨਾਂ ਆਉਂਦੀਆਂ, ਲੋਕ ਤਾਂ ਤਾੜੀਆਂ ਮਾਰੀ ਗਏ ਹੋਣੇ ਆ। ਪਰ ਹੁਣ ਜਦੋਂ ਵੀਡੀਓ ਵਾਇਰਲ ਹੋਈ ਤਾਂ ਬਹੁਤ ਵੱਡੇ ਸਵਾਲ ਖੜੇ ਹੋ ਗਏ। ਲੋਕਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਇਹਨੇ ਤਾਂ ਅਪਮਾਨ ਕੀਤਾ ਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਫਿਰ ਉਹਨੇ ਆ ਕੇ ਮੀਡੀਆ ਦੇ ਮੂਹਰੇ ਸਫਾਈ ਦਿੱਤੀ ਹੈ। ਉਹ ਕਹਿੰਦਾ ਜੀ ਦੇਖੋ ਮੇਰੀ ਸਿਹਤ ਨਹੀਂ ਠੀਕ ਸੀ, ਮੈਂ ਤਾਂ ਕਰਕੇ ਇਦਾਂ ਦਾ ਗੀਤ ਪੇਸ਼ ਕਰ ਗਿਆ, ਰਾਸ਼ਟਰੀ ਗੀਤ, ਨਹੀਂ ਤਾਂ ਮੈਂ ਕਿਹੜਾ ਪਹਿਲੀ ਵਾਰੀ ਇਹ ਪੇਸ਼ ਕੀਤਾ। ਉਹ ਕਹਿੰਦਾ ਜੀ ਮੈਂ ਤਾਂ ਰਾਸ਼ਟਰੀ ਪੱਧਰ ਦੇ ਉੱਤੇ ਵੀ ਬੜੀ ਵਾਰ ਗਿਆ, ਦਿੱਲੀ ਵੀ ਬੜਾ ਵਾਰੀ ਗਿਆ ਮੈਂ ਤਾਂ ਇਹ ਗੀਤ ਪੇਸ਼ ਕਰਨ, ਮੈਨੂੰ ਪੂਰਾ ਆਉਂਦਾ। ਜਿਹੜੇ ਲੋਕ ਮੈਨੂੰ ਕਹਿੰਦੇ ਵੀ ਭਾਈ ਇਹਨੂੰ ਆਉਂਦਾ ਨਹੀਂ, ਉਹਨਾਂ ਨੂੰ ਆਪ ਨੂੰ ਕਿਹੜਾ ਆਉਂਦਾ। ਜਿਹੜੇ ਲੋਕ ਇਹ ਕਹਿੰਦੇ ਵੀ ਤੈਨੂੰ ਆਉਂਦਾ ਨਹੀਂ, ਉਹ ਕਹਿੰਦਾ ਵੀ ਤੁਹਾਨੂੰ ਨਹੀਂ ਆਉਂਦਾਗਾ, ਤੇ ਉਹ ਲੋਕ ਕਿਹੜਾ ਮਾਈਕ ਦੇ ਮੂਹਰੇ ਖੜ ਕੇ ਤੇ ਨੇਤਾ ਬਣ ਕੇ ਤੇ ਲੋਕਾਂ ਨੂੰ ਸੰਬੋਧਨ ਕਰਦੇ ਆ। ਸੋ ਇਹ ਸਾਡੇ ਦੇਸ਼ ਦੇ ਤੇ ਸਾਡੇ ਸੂਬੇ ਦੇ ਨੇਤਾਵਾਂ ਦੀ ਭੈੜ ਆ ਵੀ ਸਿਰਫ ਤੇ ਸਿਰਫ ਨੰਬਰ ਬਣਾਉਣ ਦੇ ਲਈ, ਖਬਰਾਂ ਦੇ ਵਿੱਚ ਆਉਣ ਦੇ ਲਈ, ਮੋਤਬਰ ਸਾਬਤ ਹੋਣ ਦੇ ਲਈ ਆਹ ਗਲਤੀਆਂ ਕਰਦੇ ਹੈਗੇ ਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਕਹਿੰਦੇ ਡਗਰੂ ਪਿੰਡ ਦੇ ਵਿੱਚ ਜਿਹੜੇ ਬਿਜਲੀ ਮੰਤਰੀ ਉਹਨਾਂ ਦਾ ਬਹੁਤ ਜ਼ਿਆਦਾ ਜ਼ਬਰਦਸਤ ਵਿਰੋਧ ਹੋਇਆ ਜੀ, ਕਿਉਂ?
ਉਹਨਾਂ ਦਾ ਵਿਰੋਧ ਤਾਂ ਹੋਇਆ ਜੀ ਕਿਉਂਕਿ ਜਿਹੜੇ ਬਿਜਲੀ ਮਹਿਕਮੇ ਦੇ ਕਰਮਚਾਰੀ ਆ, ਜਿਹੜੇ ਕਿ ਆਊਟਸੋਰਸ ਭਰਤੀ ਕੀਤੇ ਹੋਏ ਆ, ਉਹਨਾਂ ਦੇ ਨਾਲ ਸਰਕਾਰਾਂ ਦੇ ਵੱਲੋਂ ਕੀਤੇ ਗਏ ਵਾਅਦੇ ਪੂਰੇ ਨਹੀਂ ਕੀਤੇ ਜਾ ਰਹੇ। ਡਗਰੂ ਪਿੰਡ ਵੈਸੇ ਸਮੇਂ-ਸਮੇਂ ਤੇ ਬੜਾ ਚਰਚਾ ਦੇ ਵਿੱਚ ਰਹਿੰਦਾ। ਮੋਗੇ ਤੋਂ ਤਲਵੰਡੀ ਭਾਈ ਵੱਲ ਜਦੋਂ ਜਾਂਦੇ ਆ, ਰਾਹ ਦੇ ਵਿੱਚ ਆਉਂਦਾ। ਡਗਰੂ ਵਾਲੇ ਫਾਟਕਾਂ ਦੀ ਗੱਲ ਅਸੀਂ ਅਕਸਰ ਕਰਦੇ ਹੁੰਨੇ ਆ। ਡਗਰੂ ਦੇ ਵਿੱਚ ਅਡਾਨੀਆਂ ਦਾ ਸਾਈਲੋ ਪਲਾਂਟ ਵੀ ਹੈ, ਜਿਹਦੀ ਬੜੀ ਵਾਰੀ ਚਰਚਾ ਛਿੜਦੀ ਹੈ। ਇਸ ਥਾਂ ਦੇ ਉੱਤੇ ਬਿਜਲੀ ਮਹਿਕਮੇ ਦੀ ਇੱਕ ਇਮਾਰਤ ਦਾ ਉਦਘਾਟਨ ਕਰਨ ਦੇ ਲਈ Punjab ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਤੇ Punjab ਦੇ ਜਿਹੜੀ ਮੋਗਾ ਖੇਤਰ ਦੀ ਵਿਧਾਇਕਾ ਆਮ ਆਦਮੀ ਪਾਰਟੀ ਦੀ ਅਮਨਦੀਪ ਕੌਰ ਅਰੋੜਾ ਇਹ ਗਏ ਸੀਗੇ ਤੇ ਕੁਝ ਹੋਰ ਨੇਤਾ ਵੀ ਸੀ। ਇੱਥੇ ਫਿਰ ਜਿਹੜੇ ਬੇਰੁਜ਼ਗਾਰ ਜਾਂ ਕਹਿ ਦਈਏ ਕੱਚੇ ਹੈਗੇ ਜੀ ਮੁਲਾਜ਼ਮ ਜਿਹੜੇ ਆਊਟਸੋਰਸ ਭਰਤੀ ਕੀਤੇ ਬਿਜਲੀ ਮਹਿਕਮੇ ਦੇ ਵਿੱਚ, ਉਹਨਾਂ ਨੇ ਵਿਰੋਧ ਕੀਤਾ। ਉਹਨਾਂ ਨੇ ਕਿਹਾ ਜੀ ਤੁਸੀਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕਰ ਰਹੇ ਤੇ ਤੁਸੀਂ ਸਾਨੂੰ ਮੀਟਿੰਗ ਦਾ ਸਮਾਂ ਵੀ ਨਹੀਂ ਦੇ ਰਹੇ। ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਪਿਛਲੀਆਂ ਸਰਕਾਰਾਂ ਮਾੜੀਆਂ, ਅਸੀਂ ਚੰਗੇ ਬਹੁਤ ਆ। ਤੁਸੀਂ ਦੱਸੋ ਵੀ ਕਿਹੜੇ ਪਾਸਿਓਂ ਚੰਗੇ ਹੋ, ਸਾਡੀਆਂ ਮੰਗਾਂ ਨੂੰ ਪ੍ਰਵਾਨ ਕਿਉਂ ਨਹੀਂ ਕੀਤਾ ਜਾ ਰਿਹਾ ਤੇ ਸਾਡੇ ਨਾਲ ਮੀਟਿੰਗ ਕਿਉਂ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਘੇਰ ਕੇ ਇਸ ਤਰ੍ਹਾਂ ਦੇ ਸਵਾਲ ਕੀਤੇ ਹੈ ਜੀ।
ਜੀ ਤੇ ਟਹਿਣਾ ਸਾਹਿਬ, ਮੁੱਖ ਮੰਤਰੀ ਸਾਹਿਬ ਕਹਿੰਦੇ ਈਸੜੂ ਦੇ ਵਿੱਚ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਆਏ ਨੇ।
ਹਾਂ ਬਿਲਕੁਲ ਜੀ, Punjab ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਈਸੜੂ ਦੇ ਵਿੱਚ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਗੋਆ ਦੇ ਮਹਾਨ ਸ਼ਹੀਦ ਕਰਨੈਲ ਸਿੰਘ ਈਸੜੂ, ਉਹਨਾਂ ਦੇ ਜੱਦੀ ਪਿੰਡ ਈਸੜੂ ਦੇ ਵਿੱਚ ਪਹੁੰਚੇ ਸੀਗੇ। ਉਹਨਾਂ ਨੇ ਇੱਥੇ ਵੱਡੀ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਇਹ ਗੱਲ ਕਹੀ ਹੈ ਕਿ Punjab ਦੇ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਵੱਡੀਆਂ ਵੱਡੀਆਂ ਲਾਇਬ੍ਰੇਰੀਆਂ ਸਥਾਪਿਤ ਕਰ ਰਹੇ ਹਾਂ, ਤਾਂ ਜੋ Punjab ਦੇ ਲੋਕਾਂ ਨੂੰ ਪੜ੍ਹਨ ਦੇ, ਵੱਧ ਤੋਂ ਵੱਧ ਸਾਹਿਤ ਪੜ੍ਹਨ ਦੇ, ਕਿਤਾਬ ਰਸੀਏ ਬਣਨ ਦੇ, ਸਾਹਿਤਕ ਰਸੀਏ ਬਣਨ ਦੇ ਵੱਧ ਤੋਂ ਵੱਧ ਮੌਕੇ ਮਿਲ ਸਕਣ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸੇ ਕਰਕੇ ਅੱਜ ਅਸੀਂ ਇੱਥੇ ਇੱਕ ਵੱਡੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ। ਫਿਰ ਉਹਨਾਂ ਨੇ ਇੱਕ ਹੋਰ ਗੱਲ ਕਹੀ ਹੈ, ਉਹ ਕਹਿੰਦੇ ਜੀ ਕਿ Punjab ਦੇ ਲੋਕਾਂ ਨੂੰ ਕਿਤਾਬ ਸੱਭਿਆਚਾਰ ਨਾਲ ਜੁੜਨਾ ਚਾਹੀਦਾ। ਜਿਵੇਂ ਈਸੜੂ ਦੇ ਵਿੱਚ ਇਹ ਗਏ ਸੀ, ਉਸੇ ਤਰੀਕੇ ਦੇ ਨਾਲ ਲੰਘੇ ਕੱਲ ਸੁਖਬੀਰ ਸਿੰਘ ਬਾਦਲ ਹੋਰੀ ਵੀ ਗਏ ਸੀ, ਇਹਨਾਂ ਦੀ ਪਾਰਟੀ ਦੇ ਹੋਰ ਨੇਤਾ ਵੀ ਗਏ ਸੀ। ਇਹਨਾਂ ਨੇ ਉੱਥੇ ਸ਼ਹੀਦ ਕਰਨੈਲ ਸਿੰਘ ਈਸੜੂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ। ਇਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਬਗਾਵਤ ਕਰਨ ਵਾਲੇ ਆਗੂ ਆ, ਉਹਨਾਂ ਦਾ ਨਾ ਕੁਝ ਵੱਟਿਆ ਗਿਆ, ਨਾ ਕੁਝ ਵੱਟਿਆ ਜਾਣਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਕਾਲੀ ਦਲ ਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਪਹਿਲਾਂ ਵੀ ਕਰਨਾ ਪਿਆ, ਅੱਜ ਵੀ ਕਰਨਾ ਪੈ ਰਿਹਾ। ਉਹਨਾਂ ਨੇ ਕਿਹਾ ਜੀ ਗੱਦਾਰ ਪਹਿਲਾਂ ਵੀ ਹੁੰਦੇ ਸੀ, ਗੱਦਾਰ ਅੱਜ ਵੀ ਹੈਗੇ ਆ, ਨਾ ਇਹਨਾਂ ਦਾ ਪਹਿਲਾਂ ਕੁਝ ਵੱਟਿਆ ਗਿਆ, ਨਾ ਇਹਨਾਂ ਦਾ ਅੱਜ ਕੁਝ ਵੱਟਿਆ ਜਾਣਾ। ਉਹਨਾਂ ਨੇ ਇਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਜੀ।
ਜੀ ਟਹਿਣਾ ਸਾਹਿਬ, Sukhbir Badal ਹੋਰਾਂ ਦੀ ਜਦੋਂ ਗੱਲ ਕਰਦੇ ਆ ਕਿ Sukhbir Badal ਹੋਰਾਂ ਨੂੰ 10 ਸਾਲ ਦੇ ਲਈ ਪੰਥਕ ਸਫਾ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਉੱਠੀ ਹੈ ਜੀ।
ਦੇਖੋ ਜੀ, ਮੰਗ ਕਰਨੀ ਤਾਂ ਚਲੋ ਮਰਜ਼ੀ ਆ, ਮੰਗ ਤਾਂ ਕਿਸੇ ਵੀ ਗੱਲ ਦੀ ਹੋ ਸਕਦੀ ਹੈ, ਪਰ ਇਹਨਾਂ ਦੀ ਇਹ ਮੰਗ ਪੂਰੀ ਨਹੀਂ ਹੋਣੀ, ਇਹ ਗੱਲ ਮੈਨੂੰ 100% ਯਕੀਨ ਨਾਲ ਕਹਿਣਾ ਮੈਂ। ਦੇਖੋ, ਕੋਈ ਵੀ ਕੰਮ ਆ ਜਦੋਂ ਤੁਸੀਂ ਸਾਂਝੇ ਤੌਰ ਤੇ ਇਕੱਠਿਆਂ ਨੇ ਕੀਤਾ ਹੋਵੇ ਤੇ ਫਿਰ ਕਸੂਰਵਾਰ ਦੋਵੇਂ ਧਿਰਾਂ ਬਰਾਬਰ ਦੀਆਂ ਹੁੰਦੀਆਂ, ਇਕੱਲੀ ਧਿਰ ਨਹੀਂ ਇੱਕ ਹੁੰਦੀ। ਸੋ ਸੁਖਬੀਰ ਸਿੰਘ ਬਾਦਲ ਹੋਰੀ ਨੇ ਜਿਹੜੇ, ਉਹ ਆਪਾਂ ਜਾਣਦੇ ਕਿ ਲੰਘੇ ਵੇਲੇ ਦੇ ਵਿੱਚ Punjab ਦੇ ਡਿਪਟੀ ਮੁੱਖ ਮੰਤਰੀ ਵੀ ਰਹੇ ਆ, ਸਰਕਾਰ ਇਹਨਾਂ ਦੀ ਰਹੀ ਹੈ ਦੋ ਟਰਮ ਦੇ ਵਿੱਚ। ਉਸ ਵੇਲੇ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰਖੜਾ, ਜਿੰਨੇ ਵੀ ਬਾਕੀ ਹੁਣ ਬਗਾਵਤ ਕਰਨ ਵਾਲੇ ਨੇਤਾ, ਇਹ ਸਾਰੇ ਇਕੱਠੇ ਹੀ ਸੀਗੇ। ਹੁਣ ਇਹਨਾਂ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਲੰਘੇ ਵੇਲੇ ਦੇ ਵਿੱਚ ਬੱਜਰ ਗੁਨਾਹ ਕੀਤੇ ਗਏ ਆ। ਉਹ ਕਹਿੰਦੇ ਅਸੀਂ ਵੀ ਨਾਲ ਹੁੰਦੇ ਸੀ, ਅਸੀਂ ਵੀ ਉਦੋਂ ਸਰਕਾਰ 'ਚ ਸੀ, ਸਾਡੀ ਪੇਸ਼ ਨਹੀਂ ਚੱਲੀ, ਅਸੀਂ ਉਹ ਗਲਤੀਆਂ ਨੂੰ, ਗੁਨਾਹਾਂ ਨੂੰ ਰੋਕ ਨਹੀਂ ਸਕੇ ਜਾਂ ਰੁਕਵਾ ਨਹੀਂ ਸਕੇ, ਇਹਦੇ ਕਰਕੇ ਅਸੀਂ ਮਾਫੀ ਮੰਗਦੇ ਹਾਂ। ਹੁਣ ਮਾਫੀ Sukhbir Badal ਨੇ ਵੀ ਮੰਗ ਲਈ ਹੈ। ਜਦੋਂ ਗਲਤੀਆਂ ਸਾਂਝੀਆਂ ਕੀਤੀਆਂ ਤੇ ਮਾਫੀ ਅੱਡੋ ਅੱਡ ਹੋ ਗਈ, ਕਿਉਂਕਿ ਚਲੋ ਅੱਡੋ ਫਾਟੀ ਹੋ ਗਏ ਆ। ਹੁਣ ਇੱਕ ਧੜੇ ਦੇ ਵੱਲੋਂ ਜਾ ਕੇ ਜਥੇਦਾਰ ਸਾਹਿਬ ਨੂੰ 4 ਸਫ਼ਿਆਂ ਦਾ ਇੱਕ ਹੋਰ ਮੰਗ ਪੱਤਰ ਦਿੱਤਾ ਗਿਆ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ। ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਦੇ ਲਈ ਪੰਥਕ ਸਫਾਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਇਹ ਪੰਥਕ ਗੱਲ ਨਾ ਕਰਨ, ਪੰਥਕ ਰਾਜਨੀਤੀ ਕਰਨ ਦੇ ਕਾਬਿਲ ਨਹੀਂ। ਹੁਣ ਗੱਲ ਤਾਂ ਵੀ ਜਦੋਂ ਤੁਸੀਂ ਨਾਲ ਹੀ ਹੁੰਦੇ ਸੀਗੇ ਫਿਰ ਤੁਸੀਂ ਵੀ ਕਾਬਿਲ ਨਹੀਂ, ਜੇ 10 ਸਾਲ ਲਈ ਉਹਨਾਂ ਨੂੰ ਪਰੇ ਕਰਨਾ ਫਿਰ ਤੁਸੀਂ ਵੀ ਨਾਲ ਜਾਓਗੇ 10 ਸਾਲ ਦੇ ਲਈ। ਸੋ ਗੱਲ ਇਹ ਜੀ ਕਿ ਇਸ ਵੇਲੇ ਇਹ ਇੱਕ ਮੁੱਦਾ ਬਣਾਇਆ ਜਾ ਰਿਹਾ, ਪਰ ਅਕਾਲੀ ਦਲ ਆ ਜਿਹੜਾ ਉਹ ਜਿਹੜੇ ਹਾਲਾਤ ਨੂੰ ਪਹੁੰਚ ਗਿਆ, ਫਿਕਰਮੰਦੀ ਇਸ ਗੱਲ ਦੀ ਕਰਨੀ ਬਣਦੀ ਆ। ਜਿਹੜੇ ਇਹ ਬਗਾਵਤ ਕਰਨ ਵਾਲੇ ਅਕਾਲੀ ਆ, ਇਹਨਾਂ ਦੇ ਪਿੜ ਪੱਲੇ ਵੀ ਕੁਝ ਨਹੀਂ ਗਾ ਅੱਜ ਦੀ ਤਰੀਕ ਦੇ ਵਿੱਚ। ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਵਿਧਾਨ ਸਭਾ ਦੀ ਸੀਟ ਜਿੱਤ ਕੇ ਦਿਖਾ ਦੇਵੇ।
ਅੱਜ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਉਹਨਾਂ ਦੀ ਜੁੰਡਲੀ ਆ ਉਹ ਵੀ ਨਹੀਂ ਪੈਰਾਂ ਸਿਰ, ਜਿੱਤਣ ਦੇ ਕਾਬਲ ਉਹ ਵੀ ਨਹੀਂ, ਪਰ ਜਿਹੜੇ ਵਿਰੋਧ ਕਰਨ ਵਾਲੇ ਆ ਉਹਨਾਂ ਦਾ ਵੀ ਇੰਨਾ ਕੱਦ ਨਹੀਂ ਕਿ ਉਹ ਇਕੱਲੇ ਕੁਝ ਕਰ ਸਕਣ। ਸੋ ਜਦੋਂ ਇਕੱਠੇ ਨਹੀਂ ਕਰ ਸਕੇ 2022 ਦੇ ਵਿੱਚ ਕੁਝ, ਤੇ ਫਿਰ ਹੁਣ ਅੱਡ ਅੱਡ ਹੋ ਕੇ ਕੀ ਕਰ ਲੈਣਗੇ? ਸੋ ਇਹ ਹੈ ਜੀ ਕਿ ਜਿਸ ਤਰੀਕੇ ਦੇ ਨਾਲ ਹੁਣ ਕੜੀ ਜੀ ਘੁਲ ਰਹੀ ਹੈ, ਕਦੇ ਕੋਈ ਕਿਸੇ ਬਾਰੇ ਕੁਝ ਕਹਿ ਜਾਂਦਾ, ਕਦੇ ਕੋਈ ਕਿਸੇ ਬਾਰੇ ਕੁਝ ਕਹਿ ਜਾਂਦਾ। ਜਿਹੜਾ ਕੇਡਰ ਆ ਅਕਾਲੀ ਦਲ ਦਾ, ਉਹ ਇਸ ਗੱਲ ਦੇ ਉੱਤੇ ਹੈਰਾਨ ਪਰੇਸ਼ਾਨ ਜ਼ਰੂਰ ਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਕਹਿੰਦੇ ਡਾਕਟਰ ਸੁੱਖੀ ਦੇ ਉੱਪਰ ਕਾਫੀ ਜ਼ਿਆਦਾ ਭੜਾਸ ਕੱਢੀ ਹੈ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਵਿਰਸਾ ਸਿੰਘ ਵਲਟੋਹਾ ਹੋਰੀ ਸਮੇਂ-ਸਮੇਂ ਦੇ ਉੱਤੇ ਪਹਿਲਾਂ ਵੀ ਥੋੜੀ ਜਿਹੀ ਤੱਤੀ ਭਾਰੀ ਵੱਖਰੀ ਤੇ ਇਤਰਾਜ਼ ਵਾਲੀ ਗੱਲ ਵੀ ਕਰ ਜਾਂਦੇ ਹੁੰਦੇ ਆ, ਤੇ ਉਹਨਾਂ ਨੇ ਹੁਣ ਵੀ ਡਾਕਟਰ ਸੁੱਖੀ ਦੇ ਉੱਤੇ ਜਿਹੜੇ ਕਿ ਬੰਗਾ ਦੇ ਵਿਧਾਇਕ ਤੇ ਅਕਾਲੀ ਦਲ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਗਏ ਆ, ਉਹਨਾਂ ਦੇ ਉੱਤੇ ਸ਼ਬਦ ਵਾਰ ਕੀਤਾ। ਉਹਨਾਂ ਨੇ ਇੱਕ ਤਾਂ ਇਹ ਗੱਲ ਕਹੀ ਹੈ ਵੀ ਸਾਡੇ ਪ੍ਰਧਾਨ ਸਾਹਿਬ ਨੇ ਜਿਹੜੇ, ਯਾਨੀ ਕਿ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਹੀ ਇਹੋ ਜਿਹੇ ਲੋਕ ਭੋਏ ਚੜਾਏ ਆ। ਉਹ ਕਹਿੰਦੇ ਵੀ ਦੇਖੋ, ਇਹਨਾਂ ਦੇ ਬਾਰੇ ਕਹਿੰਦੇ ਹੁੰਦੇ ਸੀ ਪ੍ਰਧਾਨ ਸਾਹਿਬ ਇਹ ਡੈਡੀਕੇਟਡ ਨੇ, ਪੜ੍ਹੇ ਲਿਖੇ ਨੇ, ਇਮਾਨਦਾਰ ਨੇ, ਪਾਰਟੀ ਦੇ ਨਾਲ ਔਖੇ ਸੌਖੇ 'ਚ ਖੜਨ ਵਾਲੇ ਨੇ, ਇਹਨਾਂ ਨੂੰ ਰੁਤਬੇ ਦੇਈ ਗਏ, ਵਿਧਾਇਕ ਬਣਾਈ ਗਏ। ਆਹ ਦੇਖ ਲਓ ਜੀ, ਡੋਕੇ ਲੈ ਲਓ ਇਹਨਾਂ ਦੇ ਕੋਲੋਂ, ਇਹ ਮਾਰ ਕੇ ਛੜੱਪਾ ਦੂਜੇ ਪਾਸੇ ਚਲੇ ਜਾਂਦੇ ਆ। ਸਾਡੇ ਪ੍ਰਧਾਨ ਸਾਹਿਬ ਦੀਆਂ ਗਲਤੀਆਂ ਨੇ, ਉਹਨਾਂ ਨੇ ਇਹ ਗੱਲ ਕਹੀ ਆ। ਫਿਰ ਉਹਨਾਂ ਨੇ ਕਿਹਾ ਜੀ ਕਿ ਡਾਕਟਰ ਸੁੱਖੀ ਹੋਰੀ ਕਹਿੰਦੇ ਵੀ ਇੱਕ ਵਾਰੀ ਮੈਂ ਵਿਧਾਨ ਸਭਾ ਦੇ ਵਿੱਚ ਖੜ ਕੇ ਗੱਲ ਕਹੀ ਕਿ ਸਾਡੇ ਇਲਾਕੇ ਦਾ, ਸਾਡੇ ਹਲਕੇ ਦਾ ਨਾਇਬ ਤਹਿਸੀਲਦਾਰ ਬਹੁਤ ਭ੍ਰਿਸ਼ਟ ਆ, ਤੇ ਉਹ ਕਹਿੰਦੇ ਜੀ ਮੈਂ ਮੁੱਖ ਮੰਤਰੀ ਦੇ ਮੂਹਰੇ ਇਹ ਗੱਲ ਕਹਿ ਕੇ ਆਇਆ ਸੀ, ਜਦੋਂ ਤੱਕ ਮੈਂ ਬੰਗੇ ਵਾਪਸ ਪਹੁੰਚਿਆ ਉਦੋਂ ਤੱਕ ਉਸ ਨਾਇਬ ਤਹਿਸੀਲਦਾਰ ਦੀ ਬਦਲੀ ਕਰ ਦਿੱਤੀ ਸੀਗੀ ਮੁੱਖ ਮੰਤਰੀ ਨੇ, ਮੈਂ ਇਸ ਕਰਕੇ ਬਹੁਤ ਪ੍ਰਭਾਵਿਤ ਆ। ਤੇ ਵਲਟੋਹਾ ਹੋਰਾਂ ਨੇ ਗੱਲ ਕਹੀ ਹੈ ਵੀ ਜਿਹੜੇ ਐਸਸੀ ਭਾਈਚਾਰੇ ਦੇ ਵਿਦਿਆਰਥੀ ਉਹਨਾਂ ਦੀ ਸਕਾਲਰਸ਼ਿਪ ਸਕੀਮ ਰੁਕੀ ਪਈ ਆ, ਤੇ ਜੇਕਰ ਭਾਈ ਤੁਹਾਡੀ ਇੰਨੀ ਛੇਤੀ ਗੱਲ ਮੰਨਦੇ ਆ, ਇਹ ਵੀ ਗੱਲ ਭਗਵੰਤ ਮਾਨ ਨੂੰ ਕਹਿ ਦਿਓ, ਕੀ ਪਤਾ ਤੁਸੀਂ ਕਹਿ ਕੇ ਬੰਗੇ ਤੱਕ ਪਹੁੰਚੋ ਉਦੋਂ ਤੱਕ ਮਸਲਾ ਹੱਲ ਹੋ ਜੇ। ਮਤਲਬ ਇਹ ਹੈ ਜੀ ਉਹਨਾਂ ਨੇ ਤਨਜ਼ ਕਸੀ ਆ, ਉਹਨਾਂ ਨੇ ਵਿਅੰਗ ਕੀਤਾ, ਉਹਨਾਂ ਨੇ ਆਰ ਲਾਈ ਆ, ਜਾਂ ਕਹਿ ਦਈਏ ਉਹਨਾਂ ਨੇ ਖਰੀਆਂ ਖਰੀਆਂ ਸੁਣਾਈਆਂ, ਜੋ ਮਰਜ਼ੀ ਸ਼ਬਦ ਵਰਤ ਲਈਏ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਵੇਲੇ ਇੱਕ ਦੂਜੇ ਦੇ ਉੱਤੇ ਲਾਂਭੇ ਮੜ੍ਹੀ ਜਾਂਦੇ ਆ, ਇਸ ਵੇਲੇ ਅਕਾਲੀ ਦਲ ਦੇ ਆਗੂ ਇੱਕ ਦੂਜੇ ਦੇ ਉੱਤੇ ਵਰੀ ਜਾਂਦੇ ਆ, ਬਸ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਸਰਕਾਰ ਦੀ ਨਸ਼ਾ ਛਡਾਊ ਮੁਹਿੰਮ ਤੇ ਕਹਿੰਦੇ ਵਿਰੋਧੀਆਂ ਨੇ ਕਾਫੀ ਸਵਾਲ ਖੜੇ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ, ਸੂਬਾ ਕੋਈ ਵੀ ਹੋਵੇ, ਦੇਸ਼ ਕੋਈ ਵੀ ਹੋਵੇ, ਕੋਈ ਸਰਕਾਰ ਤੇ ਕੋਈ ਪ੍ਰਸ਼ਾਸਨ ਇਕੱਲਾ ਨਹੀਂ ਕੁਝ ਕਰ ਸਕਦਾ। ਇਹ ਬੜੀ ਕਲੀਅਰ ਗੱਲ ਆ। ਜਿਹੜੇ ਲੋਕ ਨਸ਼ਾ ਨਹੀਂ ਕਰਦੇ, ਜਿਹੜੇ ਵੀ, ਉਹਨਾਂ ਨੂੰ ਕਿਹੜਾ ਕਦੇ ਕਿਸੇ ਨੇ ਕਿਹਾ ਨਹੀਂ ਹੋਣਾ ਵੀ ਅੱਜ ਥੋੜੀ ਜਿਹੀ ਦਾਰੂ ਪੀ ਲਾ, ਅੱਜ ਇੱਕ ਮਾੜੀ ਜਿਹੀ ਬੀੜੀ ਪੀ ਕੇ ਦੇਖ ਲਾ, ਜਰਦਾ ਖਾ ਕੇ ਦੇਖ ਲਾ, ਭੁੱਕੀ ਖਾ ਕੇ ਦੇਖ ਲਾ, ਪਰ ਉਹਨਾਂ ਦੀ ਕੌਨਸ਼ੀਅਸ ਨੇ ਅਲਾਉ ਨਹੀਂ ਕੀਤਾ, ਉਹਨਾਂ ਦੀ ਅੰਤਰ ਆਤਮਾ ਨੇ ਨਹੀਂ ਮੰਨਿਆ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਕਿ ਮੈਂ ਨਸ਼ਾ ਨਹੀਂ ਕਰਨਾ ਤੇ ਉਹ ਨਹੀਂ ਕਰਦੇ। ਪਰ ਜਿਹੜੇ ਕਰ ਰਹੇ ਆ ਉਹ ਮੰਨ ਗਏ, ਉਹਨਾਂ ਨੂੰ ਕਿਸੇ ਨੇ ਸੁਲਾਹ ਮਾਰੀ, ਉਹ ਨਾਲ ਦੀ ਨਾਲ ਮੰਨ ਗਏ ਤੇ ਅੱਜ ਉਹਨਾਂ ਦਾ ਜੀਵਨ ਹੈ ਜਿਹੜਾ ਉਹ ਬਰਬਾਦ ਹੋਇਆ ਪਿਆ। ਮਤਲਬ ਕਹਿਣ ਦਾ ਇਹ ਹੈ ਜੀ ਕਿ ਕੱਲੀ ਸਰਕਾਰ ਕੋਈ ਵੀ ਹੋਵੇ, ਓਨੀ ਦੇਰ ਤੱਕ ਕੁਛ ਨਹੀਂ ਕਰ ਸਕਦੀ ਜਿੰਨੀ ਦੇਰ ਤੱਕ ਜਵਾਨੀ ਦਾ ਆਪਦਾ ਮਨੋਬਲ ਨਾ ਹੋਊਗਾ ਪੱਕਾ। ਸੋ ਜੇ ਅੱਜ Punjab ਦੇ ਵਿੱਚ ਨਸ਼ੇ ਬਹੁਤ ਆ, ਸਰਕਾਰ, ਪੁਲਿਸ, ਤਸਕਰ ਤਾਂ ਗਲਤ ਹੈਗੇ ਹੀ ਆ, ਜਵਾਨੀ ਵੀ ਗਲਤ ਆ, ਨਸ਼ਿਆਂ ਦੇ ਪੱਟੇ ਹੋਏ ਆਪ ਵੀ ਗਲਤ ਹੈਗੇ ਆ। ਸੋ ਵੇਹਨੇ ਕੀ ਬਣਦਾ, ਪਰ ਕਿਉਂਕਿ ਪਿਛਲੇ ਸਾਲ ਬਰਨਾਲਾ ਦੇ ਵਿੱਚ 2023 ਦੇ ਵਿੱਚ 15 ਅਗਸਤ ਨੂੰ ਭਗਵੰਤ ਮਾਨ ਨੇ ਤਿਰੰਗਾ ਲਹਿਰਾਇਆ ਸੀ। ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇੱਕ ਸਾਲ ਦੇ ਵਿੱਚ ਯਾਨੀ ਕਿ 15 ਅਗਸਤ 2024 ਤੱਕ ਅਸੀਂ Punjab ਚੋਂ ਚਿੱਟਾ ਜਾਂ ਸਾਰੇ ਨਸ਼ੇ ਖਤਮ ਕਰ ਦਿਆਂਗੇ। ਪਰ ਵਿਰੋਧੀਆਂ ਨੇ ਗੱਲ ਕਹੀ ਆ ਵੀ ਭਾਈ ਹੁਣ ਤਾਂ ਇੱਕ ਸਾਲ ਵੀ ਪੂਰਾ ਹੋ ਗਿਆ ਤੇ ਸਾਲ ਪੂਰਾ ਹੋਣ ਤੋਂ ਬਾਅਦ ਤਿਰੰਗਾ ਵੀ ਤੁਸੀਂ ਨਵੇਂ ਸਿਰੇ ਤੋਂ ਲਹਿਰਾਤਾ। ਇਹ ਦੱਸੋ ਵੀ Punjab ਦੇ ਵਿੱਚੋਂ ਨਸ਼ਾ ਮੁੱਕਿਆ ਕਿੱਥੇ ਆ? Punjab ਦੇ ਵਿੱਚ ਓਵਰਡੋਜ਼ ਦੇ ਕਰਕੇ ਹਰ ਰੋਜ਼ ਮੌਤਾਂ ਹੁੰਦੀਆਂ, ਕੱਲ ਵੀ ਹੋਈ ਆ। ਉਹਨਾਂ ਨੇ ਕਿਹਾ ਜੀ ਕਿ Punjab ਦੇ ਮੁੱਖ ਮੰਤਰੀ ਨੇ ਗੱਪ ਮਾਰਿਆ, ਇਸ ਗੱਪ ਦਾ ਉੱਤਰ ਦਿੱਤਾ ਜਾਵੇ। ਉੱਤਰ ਆਤਰ ਤਾਂ ਕਿਹਨੇ ਦੇਣਾ, ਪਰ ਗੱਲ ਇਹ ਹੈ ਜੀ ਕਿ ਇਹ ਜ਼ਿੰਮੇਵਾਰੀਆਂ ਸਮਝਣ ਦੀ ਗੱਲ ਆ, ਕਿਸੇ ਨੂੰ ਉੱਤਰ ਦੇਣ ਦੀ ਗੱਲ ਨਹੀਂ ਆ। Punjab ਨਸ਼ਿਆਂ ਦਾ ਝੰਬਿਆ ਪਿਆ, ਜਵਾਨੀ ਨੂੰ ਆਪਣਾ ਬਚਾਅ ਵੀ ਕਰਨਾ ਪਊਗਾ। ਪੰਚਾਇਤਾਂ ਨੂੰ ਵੀ ਚਾਹੀਦਾ ਜੀ ਕਿ ਉਹ ਵੀ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਇਹਨਾਂ ਮੁੰਡਿਆਂ ਨੂੰ ਭਰਤੀ ਕਰਾਉਣ, ਕਲੱਬਾਂ ਨੂੰ ਵੀ ਚਾਹੀਦਾ, ਸਰਕਾਰ ਨੂੰ ਵੀ ਚਾਹੀਦਾ, ਪੁਲਿਸ ਨੂੰ ਵੀ ਚਾਹੀਦਾ ਤਸਕਰ ਫੜੇ, ਸਾਰਿਆਂ ਨੂੰ ਮਿਲ ਕੇ ਹੰਭਲਾ ਮਾਰਨਾ ਪਊਗਾ। ਪਰ Punjabi ਕਿਉਂਕਿ ਉਲਾਂਭਾ ਦੇਣ 'ਚ ਬਹੁਤ ਯਕੀਨ ਰੱਖਦੇ ਆ, ਇਸ ਕਰਕੇ ਮਸਲੇ ਦਾ ਢੁਕਵਾਂ ਹੱਲ ਨਿਕਲਦਾ ਨਹੀਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨੇ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।